ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਕਣਕ ਦੇਖ ਰਹੇ ਹਾਂ, ਇਹ ਹੈਗੀ ਹੈ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ ਆਹ। ਤੇ ਇਹਦੇ ਟਿਲਰਸ ਦੀ ਆਪਾਂ ਗੱਲ ਕਰਦੇ ਹਾਂ ਵੀ ਕਿੰਨੀ ਕੁ ਟਿੱਲਰ ਇਹਦੇ 'ਚ, ਟਿਲਰਿੰਗ ਕਿੰਨੀ ਕੁ ਪ੍ਰੋਸੈਸ ਇਹਦੇ 'ਚ ਹੋਈ ਹੈ ਹੁਣ ਤੱਕ। ਤੇ ਹਾਲਾਂਕਿ ਇਸ ਦੇ ਵਿੱਚ ਆਪਾਂ ਨੇ ਜਿਹੜੀ ਯੂਰੀਆ ਹੈ ਉਹ ਚਾਰ ਗੱਟੇ ਪ੍ਰਤੀ ਏਕੜ, ਹਾਲਾਂਕਿ ਇਹ ਡੇਢ ਸੌ ਪਰਸੈਂਟ ਤੋਂ ਘੱਟ ਅੱਧਾ ਗੱਟਾ ਉਹ ਪਾਇਆ, ਤੇ ਦਲਾਲ ਸਪਰੇਅ ਹੋ ਚੁੱਕੇ ਨੇ ਇਹਦੇ ਉੱਪਰ ਦੋ, ਤੇ ਇਸ ਦੇ ਨਾਲ ਹੀ ਗੁੱਲੀ ਡੰਡੇ ਵਾਲੀ ਸਪਰੇਅ ਆਪਾਂ ਨੇ ਇਹਦੇ ਉੱਪਰ ਕੋਈ ਨਹੀਂ ਕੀਤੀ ਕਿਉਂਕਿ ਗੁੱਲੀ ਡੰਡਾ ਉੱਗਾ ਹੀ ਨਹੀਂ। ਆਹ ਹਾਲਾਂਕਿ ਕਿਤੇ ਕਿਤੇ ਵਿਰਲੀ ਇਹ ਹੈਗੀ ਹੈ ਇਸ ਤਰੀਕੇ ਦੀ, ਜੇ ਆਪਾਂ ਇੱਧਰੋਂ ਦੇਖੀਏ, ਪਰ ਓਵਰਆਲ ਠੀਕ ਹੈ, ਇਹ ਵਧੀਆ ਕਣਕ ਹੈ। ਤੇ ਉਹਨਾਂ ਕੀ ਇਹਦੇ ਉੱਪਰ ਆਪਣਾ ਖਰਚੇ ਦੀ ਵੀ ਬਚਤ ਹੋਈ ਹੈ ਕਿਉਂਕਿ ਗੁੱਲੀ ਡੰਡਾ ਭੋਰਾ ਨਹੀਂ ਹੋਇਆ ਇਹਦੇ ਵਿੱਚ, ਤੇ ਇਸ ਦੇ ਨਾਲ ਹੀ ਬਿਜਾਂਦ ਵੇਲੇ ਦਾ ਖਰਚਾ ਕਾਫੀ ਘੱਟ ਆਉਂਦਾ। ਹੁਣ ਆਪਾਂ ਦੇਖਦੇ ਹਾਂ ਜੀ ਟਿੱਲਰ, ਕਿੰਨੀ ਕੁ ਟਿੱਲਰਿੰਗ ਇਹਦੇ 'ਚ ਹੋਈ ਹੋਈ ਹੈ। ਆਹ ਜਿਵੇਂ ਆਪਾਂ ਦੇਖ ਲਈਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਟਿੱਲਰ ਨੇ। ਇੱਥੇ ਦੇਖਦੇ ਹਾਂ ਆਪਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇਹ 'ਚ ਅੱਠ ਨੇ। ਆ ਵੀ ਇਹਦੇ ਨਾਲ ਹੀ ਆ, ਨੌ ਦਸ ਗਿਆਰਾਂ, ਗਿਆਰਾਂ ਟਿੱਲਰ ਨੇ ਆਹ ਬੂਟੇ 'ਚ। ਇਹਦੇ 'ਚ ਦੇਖ ਲਈਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਤੇ ਇੱਧਰ ਵੀ ਦੇਖ ਲਈਏ ਆਪਾਂ ਨਾਲ ਹੀ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਜਾਣੀ ਕਿ ਹੁਣ ਤੱਕ ਆਪਾਂ ਕਹਿ ਸਕਦੇ ਹਾਂ ਵੀ ਇਹ ਜਿਵੇਂ ਹੋ ਚੁੱਕੀ ਹੈ, ਇਹ ਅੱਠ ਨਵੰਬਰ ਦੀ ਬਿਜਾਈ ਹੈ ਇਸ ਕਿੱਲੇ ਦੀ, ਤੇ ਅੱਜ ਹੋ ਗਈ ਆਪਣੇ ਕੋਲ ਉਨੱਤੀ ਜਨਵਰੀ, ਜਾਣੀ ਕਿ ਅੱਸੀ ਕੁ ਦਿਨਾਂ ਦੀ ਇਹ ਕਣਕ ਹੋ ਗਈ ਬਈ। ਅੱਸੀ ਕੁ ਦਿਨਾਂ ਤੋਂ ਬਾਅਦ ਇਹ ਆਹ ਕੁਛ ਆ, ਦੋ ਇਹਨੂੰ ਪਾਣੀ ਲੱਗੇ ਨੇ। ਤੇ ਹੇਠਾਂ ਦੇਖੀਏ ਪਰਾਲੀ ਇਹਦੇ 'ਚ ਐਵੇਂ ਹੀ ਆ ਹਲੇ ਆ ਪਈ ਆ ਪਰਾਲੀ ਦੇ ਹੇਠਾਂ ਗਿੱਲ ਇਹਦੇ 'ਚ ਹੈਗੀ ਆ। ਇਹਨੂੰ ਆਪਾਂ ਜੇ ਦੇਖੀਏ ਹੋਰ ਪਾਣੀ ਪੂਣੀ ਲਾਉਣ ਦੀ ਕੋਈ ਬਹੁਤੀ ਲੋੜ ਹੈ ਨਹੀਂ। ਪਰਾਲੀ ਇਹਦੇ 'ਚ ਕਾਫੀ ਜ਼ਿਆਦਾ ਸੀ, ਆਹ ਦੇਖੋ ਇੰਨੀ ਜ਼ਿਆਦਾ ਪਰਾਲੀ ਆ ਇਹ। ਤੇ ਇੱਥੇ ਜ਼ਿਆਦਾ ਪਰਾਲੀ ਹੋਣ ਕਰਕੇ ਇਸੇ ਕਰਕੇ ਇੱਥੇ ਥੋੜ੍ਹਾ ਜਿਹਾ ਜਗ੍ਹਾ ਹੈਗੀ ਹੈ ਜਿੱਥੇ ਕੋਈ ਕਣਕ ਦਾ ਦਾਣਾ ਨਹੀਂ ਉੱਗ ਰਿਹਾ ਜਾਂ ਨਹੀਂ ਨਿਕਲਿਆ। ਇਸ ਤਰੀਕੇ ਦੀਆਂ ਜੜ੍ਹਾਂ ਨੇ, ਦੇਖੋ ਹਲੇ ਆਹ ਇੱਥੋਂ ਦੀਆਂ ਸੈਕੰਡਰੀ ਰੂਟਸ ਨੇ ਜਿਹੜੀਆਂ ਫੁੱਟ ਰਹੀਆਂ ਨੇ। ਆਹ ਇਸ ਤਰੀਕੇ ਨਾਲ ਇਹਦੇ ਟਿਲਰਿੰਗ ਵੀ ਹੋ ਰਹੀ ਹੈ, ਪਰ ਜਿਹਦਾ ਸਟੈਮ ਦੇਖੀਏ ਤਣਾ ਇਹਦਾ, ਤਣੇ ਦੀ ਮੋਟਾਈ ਬਹੁਤ ਹੈ। ਉਂਝ ਤਾਂ ਤਿੰਨ ਸੌ ਸਤਾਈ ਦੀ ਵੈਸੇ ਵੀ ਤਣਾ ਮੋਟਾ ਹੁੰਦਾ, ਪਰ ਇਹਦਾ ਜਿਹੜਾ ਤਣਾ ਆਪਾਂ ਦੇਖ ਲਈਏ, it's good, ਬਹੁਤ ਵਧੀਆ ਤਣਾ, ਸਖਤ ਹੈ, ਡਿੱਗਣ ਡੁੱਗਣ ਦਾ ਕੋਈ ਲੱਗਦਾ ਨਹੀਂ। ਆਹ ਦੇਖੋ ਇਹਦੀ ਜੜ ਜੇ ਆਪਾਂ ਦੇਖੀਏ ਇੱਥੇ, ਇਹ ਪਰਾਲੀ ਦੇ ਉੱਪਰ ਦੀ ਜੜ ਇਹਦੀ ਚੱਲ ਰਹੀ ਹੈ, ਆ ਜਾ ਰਹੀ ਹੈ।
ਆਹ ਦੇਖੀਏ ਇੱਧਰਲੇ ਪਾਸੇ ਵੀ ਪਰਾਲੀ ਦੇ ਉੱਪਰ ਦੀ ਜੜ੍ਹਾਂ ਇਹਨੇ ਲਾ ਲਈਆਂ, ਪਰਾਲੀ ਇਹਨੇ ਹੇਠਾਂ ਦੱਬ ਰੱਖੀ ਹੈ। ਤਾਂ ਇਸ ਤਰੀਕੇ ਦਾ ਰੂਟ ਸਿਸਟਮ ਆਹ ਵਾਲਾ ਤੇ ਆਹ ਸ਼ੂਟ ਸਿਸਟਮ ਹੈ, ਬਹੁਤ ਵਧੀਆ। ਬਾਕੀ ਝਾੜ ਤੇ ਦੇਖਦੇ ਹਾਂ, ਜੜ੍ਹਾਂ ਇਹ ਲਗਾਤਾਰ ਕੱਢਦੀ ਆ ਰਹੀ ਹੈ ਹਾਲੇ ਤੱਕ। ਜਿੰਨੇ ਵੀ ਆਪਾਂ ਬੂਟੇ ਦੇਖਦੇ ਹਾਂ ਉਹਨਾਂ ਦੇ ਵਿੱਚ ਰੂਟਸ ਡਿਵੈਲਪਮੈਂਟ ਜਾਂ ਜੜ੍ਹਾਂ ਦੀ ਦਾ ਵਿਕਾਸ ਆ ਜਿਹੜਾ ਉਹ ਹੁਣ ਤੱਕ ਚੱਲ ਰਿਹਾ। ਆਹ ਦੇਖੋ, ਆਹ ਵੀ ਚੱਲ ਰਿਹਾ। ਹਰੇਕ ਬੂਟੇ ਦੇ ਵਿੱਚ ਜੜ੍ਹਾਂ ਦਾ ਵਿਕਾਸ ਨਿਰੰਤਰ ਹਾਲੇ ਤੱਕ ਇਹਦਾ ਹੋ ਰਿਹਾ, ਚੱਲ ਰਿਹਾ। ਬਾਕੀ ਸ਼ੁਰੂ ਦੇ ਵਿੱਚ ਇਹ ਬਹੁਤ ਹੀ ਕੋਈ ਵਧੀਆ ਨਹੀਂ ਲੱਗ ਰਹੀ ਸੀ ਕਣਕ, ਪਰ ਹੁਣ ਜੀ ਜਿਹਾ ਲੱਗਣ ਲੱਗ ਗਿਆ ਦੇਖ ਕੇ ਵੀ ਹਾਂ ਯਾਰ ਵਧੀਆ। ਪਰ ਆਹ ਇੱਧਰਲੇ ਪਾਸੇ ਕਿਉਂਕਿ ਇੱਥੇ ਭੜਿਉਂ 'ਚ ਨਾ ਚੂਹੇ ਬਹੁਤ ਨੇ, ਇੱਥੋਂ ਅਸੀਂ ਨੇ ਤਿੰਨ ਵਾਰੀ ਕਣਕ ਦਾਣੇ ਇੱਥੇ ਸਿੱਟਤੇ ਤੇ ਇੱਥੋਂ ਚੂਹੇ ਆਉਂਦੇ ਨੇ, ਹੇਠਾਂ ਤੱਕ ਇੱਥੇ ਖੱਡਾਂ ਸੀਗੀਆਂ, ਚੂਹੇ ਸਾਰੇ ਦਾਣੇ ਚੁੱਕ ਕੇ ਲੈ ਗਏ। ਹੁਣ ਇੱਥੇ ਪਿਆਜ਼ ਲਾਏ ਨੇ ਇੰਨੀ ਜਗ੍ਹਾ 'ਚ ਅੰਤ ਨੂੰ। ਇਹ ਜ਼ਰੂਰ ਇਹਦਾ ਇੱਕ ਡਰਾਬੈਕ ਹੈਗਾ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।